ATM ਤੋਂ ਪੈਸੇ ਕਢਵਾਉਣ ਆਇਆ ਬਜ਼ੁਰਗ ਵਿਅਕਤੀ, ਜਿਸ ਦੇ ਨਾਲ ਸ਼ਾਤਰ ਠੱਗ ਦੇ ਵੱਲੋਂ ਠੱਗੀ ਮਾਰ ਲਈ ਗਈ ਹੈ। ਦਰਅਸਲ ਤਸਵੀਰਾਂ ਮੋਗਾ ਦੇ ਨਿਹਾਲ ਸਿੰਘ ਵਾਲਾ ਦੀਆਂ ਨੇ। ਤਾਂ ਵਿਅਕਤੀ ਜਿਹੜਾ ਹੈ ATM ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਂਦਾ ਤੇ ਉੱਥੇ ਹੀ ਖੜਾ ਇੱਕ ਸ਼ਾਤਰ ਵਿਅਕਤੀ, ਦੇਖੋ ਕਿਵੇਂ ਉਸ ਦੇ ਵੱਲੋਂ ਬੜੀ ਚਲਾਕੀ ਦੇ ਨਾਲ ATM card ਜਿਹੜਾ ਹੈ ਉਹ ਬਦਲ ਦਿੱਤਾ ਜਾਂਦਾ ਹੈ ਤੇ ਜਦ ਤੱਕ ਉਹ ਬਜ਼ੁਰਗ ਘਰ ਪਹੁੰਚਿਆ ਹੈ, ਤਦ ਤੱਕ ਉਸ ਦੇ ਅਕਾਊਂਟ ਦੇ ਵਿੱਚੋਂ ਵੱਖ-ਵੱਖ ਥਾਵਾਂ ਦੇ ATMs ਦੇ ਰਾਹੀਂ 90,000 ਰੁਪਏ ਦੀ ਨਕਦੀ ਕਢਵਾ ਲਈ ਜਾਂਦੀ ਹੈ। ਜਦ ਬਜ਼ੁਰਗ ਘਰ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਾ, ਜਿਸ ਤੋਂ ਬਾਅਦ ਉਹਨਾਂ ਦੀ ਲੜਕੀ ਵੱਲੋਂ ਸਾਈਬਰ ਕ੍ਰਾਈਮ ਦੇ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕੀਤੀ ਗਈ ਤੇ ਬੈਂਕ ਦੀ ਰਿਪੋਰਟ ਵੀ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ ਹੈ। ਤਾਂ ਆਏ ਦਿਨ ਹੀ ਅਜਿਹੀਆਂ ਠੱਗੀਆਂ ਸਾਹਮਣੇ ਆ ਰਹੀਆਂ ਨੇ। ਸ਼ਾਤਰ ਠੱਗ ਜਿਹੜੇ ਨੇ ATM ਦੇ ਨੇੜੇ ਤੇੜੇ ਹੀ ਅਜਿਹੇ ਲੋਕਾਂ ਦੀ ਉਡੀਕ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ। ਇਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਬਜ਼ੁਰਗ ਵਿਅਕਤੀ ਜਿਸ ਦੇ ਨਾਲ 90,000 ਰੁਪਏ ਦੀ ਠੱਗੀ ਮਾਰੀ ਗਈ ਹੈ। ਮਹਿਲਾ ਤੇ ਉਸ ਦੀ ਕੁੜੀ ਦੇ ਵੱਲੋਂ ਬਹਾਦਰੀ ਦੇ ਨਾਲ ਲੁਟੇਰੇ ਨੂੰ ਫੜ ਲਿਆ ਗਿਆ। ਦਰਅਸਲ ਹੁਸ਼ਿਆਰਪੁਰ ਦਸੂਹਾ ਦੇ ਪਿੰਡ ਬੇਬੋਵਾਲ ਛੱਤਰੀਆਂ ਦੇ ਨਜ਼ਦੀਕ ਦੱਸਿਆ ਜਾ ਰਿਹਾ ਹੈ ਕਿ ਦੁਪਹਿਰੇ ਸਕੂਟੀ ਸਵਾਰ ਮਹਿਲਾ ਦੇ ਨਾਲ ਲੁੱਟ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮਹਿਲਾ ਆਪਣੀ ਦੋ ਧੀਆਂ ਦੇ ਨਾਲ ਕਿਸੇ ਨਿੱਜੀ ਕੰਮ ਦੇ ਲਈ ਪਿੰਡ ਧੌਲੀ ਆਈ ਹੋਈ ਸੀ ਤੇ ਵਾਪਸੀ ਵੇਲੇ ਦੋ ਬਾਈਕ ਸਵਾਰ ਲੁਟੇਰੇ, ਜਿਨ੍ਹਾਂ ਨੇ ਉਹਨਾਂ ਨੂੰ ਰੋਕਣ ਦੀ ਤੇ ਵਾਲੀਆਂ ਝਪਟਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਬਹਾਦਰੀ ਦੇ ਨਾਲ ਇਹਨਾਂ ਇੱਕ ਲੁਟੇਰੇ ਨੂੰ ਫੜ ਲਿਆ ਤੇ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਦੱਸਦੀ ਕਿ ਲੁਟੇਰੇ ਦੇ ਕੋਲ ਇੱਕ ਪਿਸਤੌਲ ਨੁਮਾ ਚੀਜ਼ ਵੀ ਬਰਾਮਦ ਹੋਈ ਹੈ। ਤਾਂ ਜਾਣਕਾਰੀ ਦਿੰਦਿਆਂ ਇੱਥੇ ਦੱਸਿਆ ਗਿਆ ਕਿ ਦੋ ਨੌਜਵਾਨ ਜਿਨ੍ਹਾਂ ਵੱਲੋਂ ਇਹਨਾਂ ਦਾ ਰਸਤਾ ਰੋਕਿਆ ਜਾਂਦਾ ਹੈ, ਤਾਂ ਇਸੇ ਦਰਮਿਆਨ ਹੀ ਕੁੜੀ ਦੇ ਵੱਲੋਂ ਬਹਾਦਰੀ ਦੇ ਨਾਲ ਉਸ ਲੁਟੇਰੇ ਨੂੰ ਫੜ ਲਿਆ ਗਿਆ ਤੇ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਉੱਥੇ ਮੌਕੇ ਤੇ ਪਹੁੰਚੇ ਲੋਕਾਂ ਨੇ ਇਸ ਲੁਟੇਰੇ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਹੈ ਤੇ ਇਸ ਨੂੰ ਪੁਲਿਸ ਹਵਾਲੇ ਕਰ ਦਿੱਤਾ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਦਸੂਹਾ ਦੇ ਵਿੱਚ ਆਏ ਦਿਨ ਲੁੱਟਾਂ ਵੱਧ ਰਹੀਆਂ ਨੇ, ਪਰ ਪੁਲਿਸ ਇੱਥੇ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ।
ਇਹੀ ਪਿੱਛੇ ਸਕੂਟੀ ਆ ਰਹੇ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਇਹਨਾਂ ਨੇ।
ਹੂੰ
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ।
ਹੂੰ
ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ।
ਹੂੰ
ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਕਾਨ ਫੜਿਆ ਤਾਂ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲਾਤੀ ਫੜੀ ਘੰਟਾ, ਪਰ ਲਾਤੀ ਕੋਈ ਨਹੀਂ ਗਿਆ। ਇੱਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਹੂੰ ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦਾ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਹਾਂ,
ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਹੂੰ ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ, ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ ਆਪਣੀ ਹੈ।
ਹੂੰ ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹੂੰ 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 ਹਾਂ
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਹੂੰ ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ ਤੇ ਫਿਰ ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ।
ਹਾਂ, ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ ਕਾਰਵਾਈ?
ਸੋਸ਼ਲ ਮੀਡੀਆ ਤੇ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵੀਡੀਓ ਜਿਸ ਦੇ ਵਿੱਚ ਸਕੂਲੀ ਬੱਚੇ ਇੱਕ ਪ੍ਰਾਈਵੇਟ ਬੱਸ ਦੇ ਉੱਪਰ ਬੈਠ ਕੇ ਸਕੂਲ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸੰਘਣੀ ਧੁੰਦ ਹੈ, ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਤਸਵੀਰਾਂ ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ ਕਿ ਚਾਰੋਂ ਪਾਸੇ ਧੁੰਦ ਦੀ ਚਿੱਟੀ ਚਾਦਰ ਨਜ਼ਰ ਆ ਰਹੀ ਹੈ ਤੇ ਇੱਕ ਪ੍ਰਾਈਵੇਟ ਬੱਸ ਹੈ ਜਿਸ ਦੇ ਉੱਪਰ ਇਹ ਬੱਚੇ ਬੈਠੇ ਹੋਏ ਨੇ। ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਸੇ ਵੀ ਬੱਚੇ ਦੇ ਨਾਲ ਕੁਝ ਵੀ ਹੋ ਸਕਦਾ ਹੈ, ਕੋਈ ਵੀ ਨੁਕਸਾਨ ਹੋ ਸਕਦਾ ਹੈ। ਪਰ ਵੇਖੋ ਕਿਵੇਂ ਕਿੰਨੀ ਵੱਡੀ ਅਣਗਹਿਲੀ ਕੀਤੀ ਗਈ ਹੈ ਤੇ ਬੱਚਿਆਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ ਗਿਆ। ਇਹ ਵੀਡੀਓ ਸਮਰਾਲਾ ਇਲਾਕੇ ਦੀ ਦੱਸੀ ਜਾ ਰਹੀ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿੰਜ ਇੰਨੀ ਵੱਡੀ ਲਾਪਰਵਾਹੀ ਵਰਤੀ ਗਈ ਹੈ ਤੇ ਇਹਨਾਂ ਬੱਚਿਆਂ ਦੇ ਨਾਲ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਦੇਹ ਵਪਾਰ ਦਾ ਧੰਦਾ ਕਰਦੇ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਦੱਸ ਦਈਏ ਕਿ ਮੋਗਾ ਲੁਧਿਆਣਾ ਰੋਡ ਤੇ ਇੱਕ ਹੋਟਲ ਜਿਸ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਹੈ ਤੇ 11 ਕੁੜੀਆਂ ਤੇ 8 ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਮੈਨੇਜਰ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਸੀ, ਜਿਸ ਦਰਮਿਆਨ ਕਿ ਵੂਮਨ ਸੈੱਲ ਦੀ ਇੰਚਾਰਜ ਕੁਲਵਿੰਦਰ ਕੌਰ ਦੇ ਨਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਇਸੇ ਦਰਮਿਆਨ ਰੇਡ ਕਰਕੇ 11 ਕੁੜੀਆਂ ਤੇ 8 ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚ ਹੋਟਲ ਦਾ ਮੈਨੇਜਰ ਵੀ ਸ਼ਾਮਲ ਹੈ। ਦੱਸ ਦਈਏ ਕਿ ਇੱਥੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂ, ਜਿਹੜਾ ਅੱਜ ਇੱਕ ਜਿਹੜਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਜਿਹੜਾ ਆਪਣੇ ਦੂਸਰੇ ਦਲਾਲ ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ 'ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ 11 ਲੜਕੀਆਂ ਅਤੇ ਜਿਹੜੇ 8 ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ 'ਤੇ ਅਸੀਂ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ।
ਬੇਕਾਬੂ ਹੋਈ ਕਾਰ ਜਿਸ ਨੇ ਇੱਕ ਮੋਟਰਸਾਈਕਲ ਤੇ ਇੱਕ ਪੈਦਲ ਜਾਂਦੇ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਨਾਲ ਪ੍ਰਵਾਸੀ ਮਜ਼ਦੂਰ ਦੀ ਜੀਭ ਕੱਟੀ ਗਈ ਹੈ ਤੇ ਮੋਟਰਸਾਈਕਲ ਸਵਾਰ ਦਾ ਗੁੱਟ ਟੁੱਟ ਗਿਆ। ਸਮਰਾਲਾ ਦੇ ਖੰਨਾ ਸਮਰਾਲਾ ਰੋਡ ਤੇ ਖੰਨਾ ਸਾਈਡ ਤੋਂ ਆ ਰਹੀ ਇੱਕ ਬੇਕਾਬੂ ਗੱਡੀ, ਜਿਹੜੀ ਕਿ ਬਰਤਾਲਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਤੇ ਇੱਕ ਪੈਦਲ ਜਾ ਰਹੇ ਪ੍ਰਵਾਸੀ ਮਜ਼ਦੂਰ ਨੂੰ ਜ਼ੋਰਦਾਰ ਟੱਕਰ ਮਾਰਦੀ ਹੈ ਤੇ ਦੋਵਾਂ ਜ਼ਖਮੀਆਂ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ। ਕਾਰ ਚਾਲਕ ਆਪਣੀ ਗੱਡੀ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਮੋਟਰਸਾਈਕਲ ਸਵਾਰ, ਜਿਸ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਸਮਰਾਲਾ ਤੋਂ ਪਿੰਡ ਕਲਾਲ ਮਾਜਰਾ ਜਾ ਰਿਹਾ ਸੀ ਕਿ ਜਦੋਂ ਬਰਤਾਲਾ ਦੇ ਕੋਲ ਪਹੁੰਚਿਆ ਤਾਂ ਖੰਨਾ ਸਾਈਡ ਤੋਂ ਆ ਰਹੀ ਇੱਕ ਬਰੀਜ਼ਾ ਗੱਡੀ ਓਵਰਟੇਕ ਕਰਦੀ ਹੋਈ ਬੇਕਾਬੂ ਹੋ ਗਈ ਹੈ, ਜੋ ਕਿ ਸਿੱਧੀ ਉਸ ਦੇ ਵਿੱਚ ਜਾ ਵੱਜੀ ਹੈ ਤੇ ਇਸੇ ਦਰਮਿਆਨ ਉੱਥੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਵੀ ਇਸ ਗੱਡੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰ ਦੇ ਮੂੰਹ ਤੇ ਸੱਟਾਂ ਲੱਗੀਆਂ ਤੇ ਜਿਸ ਦੇ ਨਾਲ ਉਸਦੇ ਬੁੱਲ ਜਿਹੜੇ ਨੇ ਉਹ ਕੱਟ ਦਿੱਤੇ ਗਏ ਤੇ ਜੀਭ ਵੀ ਕੱਟੀ ਗਈ ਹੈ, ਜਿਸ ਦੇ ਕਾਰਨ ਡਾਕਟਰਾਂ ਦੇ ਵੱਲੋਂ ਉਸਦਾ ਇਲਾਜ ਜਾਰੀ ਹੈ। ਦੂਜੇ ਪਾਸੇ ਮੋਟਰਸਾਈਕਲ ਸਵਾਰ ਨੌਜਵਾਨ ਦਾ ਗੁੱਟ ਟੁੱਟ ਗਿਆ ਤੇ ਉਸ ਦਾ ਵੀ ਇਲਾਜ ਕੀਤਾ ਜਾ ਰਿਹਾ ਹੈ। ਕਾਰ ਚਾਲਕ ਮੌਕੇ ਤੋਂ ਫਰਾਰ ਹੈ। ਫਿਲਹਾਲ ਇਸ ਮਾਮਲੇ 'ਚ ਅਗਲੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਜੀਤ ਸਿੰਘ ਜੀ।
ਅਜੀਤ ਸਿੰਘ, ਕੀ ਘਟਨਾ ਹੋਈ?
ਗੱਡੀ ਆ ਰਹੀ ਸੀਗੀ ਓਵਰਟੇਕ ਕਰਦੀ, ਨਾਲ ਕੁੜੀ ਸੀ ਉਹਦੀ ਕੋਈ, ਠੀਕ ਹੈ ਜੀ।
ਕਿਹੜੀ ਗੱਡੀ ਸੀ?
ਗੱਡੀ ਸੀਗੀ ਬਰੀਜ਼ਾ।
ਕਿੱਧਰੋਂ ਕਿੱਧਰ ਜਾ ਰਹੇ ਸੀ?
ਮੈਂ ਸਮਰਾਲੇ ਤੋਂ ਖੰਨੇ ਨੂੰ ਜਾ ਰਿਹਾ ਸੀ ਘਰ ਨੂੰ ਵਾਪਸ, ਅਤੇ ਉਹ ਗੱਡੀ ਉੱਧਰੋਂ ਆ ਰਹੀ ਸੀ।
ਉਹ ਖੰਨੇ ਤੋਂ ਆ ਰਹੇ ਸੀ?
ਹਾਂਜੀ, ਦੋ ਗੱਡੀਆਂ ਦੇ ਉੱਤੇ ਵੀ ਓਵਰਟੇਕ ਕਰਕੇ ਵਿੱਚ ਮਾਰਿਆ ਮੋਟਰਸਾਈਕਲ।
ਅੱਛਾ।
ਮੋਟਰਸਾਈਕਲ ਦੇ ਮੇਰੇ ਅਤੇ ਇੱਕ ਬੰਦਾ ਨਾਲ ਹੋਰ ਜਿਹੜਾ ਤੁਰ ਕੇ ਜਾ ਰਿਹਾ ਸੀ, ਉਹ ਵੀ ਲਪੇਟਿਆ ਗਿਆ।
ਜਿਹੜੇ ਤੁਰ ਕੇ ਜਾ ਰਹੇ ਸੀ? ਤੁਹਾਡੇ ਕਿੰਨੀਆਂ ਸੱਟਾਂ?
ਮੇਰੇ ਬਾਂਹ 'ਤੇ ਆਈ ਸੱਟਾਂ ਤਾਂ ਮੇਰੇ ਬਹੁਤ ਲੱਗੀਆਂ ਨੇ ਅਤੇ ਜਾਣੀ ਪਹਿਲਾਂ ਇੱਕ ਵਾਰ ਪਤਾ ਲੱਗਿਆ, ਹੁਣ ਕੱਲ੍ਹ ਬਾਕੀ ਸਵੇਰੇ ਪਤਾ ਲੱਗੂਗਾ ਜੀ।
ਤੇ ਹੁਣ ਮਤਲਬ ਉਰੇ 108 ਚ ਲੈ ਕੇ ਆਏ?
108 'ਤੇ।
ਕਰ ਦਿੰਦਾ ਸੀ।
ਕਰ ਦਿੰਦਾ।
ਕੀ ਨਾ ਸਰ?
ਮੈਂ ਡਾਕਟਰ ਹਰਪ੍ਰੀਤ ਜੀ, STS Samrala.
Doctor ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੰਨੇ ਪੇਸ਼ੈਂਟ ਨੇ, ਕੀ ਸੀਰੀਅਸ ਨੇ?
ਹਾਂਜੀ, ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ। ਇੱਕ ਦਾ ਨਾਮ ਹੈਗਾ ਸਾਜਨ ਤੇ ਇਹਦੀ ਉਮਰ ਤਕਰੀਬਨ 30 ਕੁ ਸਾਲ ਹੈ। ਦੂਜਾ ਹੈਗਾ ਅਜੀਤ ਸਿੰਘ, ਇਹ ਹੈਗਾ 32 ਕੁ ਸਾਲ ਦਾ ਲੜਕਾ। ਤੇ ਬਰਦਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ, ਇਹਨਾਂ ਨਾਲ ਗੱਡੀ ਨੇ ਕੋਈ ਫੇਟ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਬੰਦਿਆਂ ਦੇ।
ਤੇ ਕਿਸ ਚੀਜ਼ ਤੇ ਜਾ ਰਹੇ ਸੀ, ਕੁਛ ਪਤਾ ਲੱਗਿਆ?
ਇਹ ਜਿਹੜਾ ਸੀਗਾ ਸਾਜਨ, ਇਹ ਤੇ ਸੀਗਾ ਮਤਲਬ ਕਿ ਤਾਂ ਪੈਦਲ ਜਾ ਰਿਹਾ ਸੀ ਸਾਈਡ ਤੋਂ, ਤੇ ਜਿਹੜਾ ਇਹ ਅਜੀਤ ਸਿੰਘ ਆ, ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨਾ?
ਸੱਟਾਂ ਜਿਹੜਾ ਹੈਗਾ ਮਤਲਬ ਕਿ ਸਾਜਨ ਆ, ਉਹਦੇ ਹੈਗੀ ਸਾਰੀ ਫੇਸ ਦੇ ਉੱਪਰ ਇੰਜਰੀ ਆ।
ਅੱਛਾ ਜੀ।
ਮਤਲਬ ਕਿ ਮੂੰਹ ਦੇ ਉੱਪਰ ਬੁੱਲ ਵਗੈਰਾ ਕੱਟੇ ਗਏ ਆ।
ਅੱਛਾ ਜੀ।
ਤੇ ਜਿਹੜਾ ਦੂਸਰਾ ਹੈਗਾ ਅਜੀਤ ਸਿੰਘ, ਇਹਦੇ ਮਤਲਬ ਕਿ ਬਾਂਹ ਦੇ ਵਿੱਚ ਸੱਟਾਂ ਹੁੰਦੀਆਂ ਨੇ, ਪੂਰਾ ਫ੍ਰੈਕਚਰ ਲੱਗ ਰਿਹਾ ਹੈਗਾ।
ਕੋਈ ਪੇਸ਼ੈਂਟ ਨੂੰ ਸ਼ਿਫਟ ਵੀ ਕਰ ਰਹੇ ਤਾਂ ਜਾਂ?
ਹਾਂਜੀ, ਹੁਣ ਫਸਟ ਏਡ ਦੇ ਕੇ ਇੱਕ ਵਾਰ ਐਕਸਰੇ ਕਰਾ ਕੇ ਫਿਰ ਉਹ ਜੋ ਬਣਦਾ ਟ੍ਰੀਟਮੈਂਟ ਉਹ ਦੇ ਦਾਂਗੇ ਨਾਲ ਨਾਲ।
ਰੈਫਰ ਤਾਂ ਨਹੀਂ ਕਰ ਰਹੇ?
ਰੈਫਰ ਹਲੇ ਦੇਖ ਰਹੇ ਆ ਡਾਕਟਰ ਸਾਹਿਬ, ਜੇ ਉਹ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ, ਜੇ ਬਲੀਡਿੰਗ ਨਾ ਬੰਦ ਹੋਈ ਫਿਰ ਰੈਫਰ ਕਰ
ਵਿਹੜੇ ਦੇ ਵਿੱਚ ਖੇਡ ਰਹੀ 1.5 ਸਾਲਾ ਮਾਸੂਮ ਬੱਚੀ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਦਰਅਸਲ ਲੋਹੇ ਦਾ ਗੇਟ ਬੱਚੀ ਦੇ ਉੱਪਰ ਡਿੱਗਣ ਦੇ ਕਾਰਨ ਮਾਸੂਮ ਦੀ ਜਾਨ ਚਲੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਪਿੰਡ ਹਯਾਤਪੁਰ ਵਿਖੇ ਘਰ ਦੇ ਵਿਹੜੇ ਦੇ ਵਿੱਚ ਖੇਡਦੀ ਇਹ 1.5 ਸਾਲਾ ਮਾਸੂਮ ਬੱਚੀ, ਜਿਸ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ ਹੈ। ਲੋਹੇ ਦਾ ਗੇਟ ਅਚਾਨਕ ਉਸ ਦੇ ਉੱਪਰ ਆ ਡਿੱਗਿਆ, ਜਿਸ ਦੇ ਨਾਲ ਬੱਚੀ ਦੀ ਜਾਨ ਚਲੀ ਗਈ ਹੈ। ਤਾਂ ਬੱਚੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਕਰੀਬ 3 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਤੇ ਉਹਨਾਂ ਦੇ ਘਰ ਬਾਣੀ ਨੇ ਜਨਮ ਲਿਆ ਸੀ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬਾਣੀ ਕੌਰ ਦੇ ਜਨਮ ਤੋਂ ਕੁਝ ਸਮੇਂ ਬਾਅਦ ਹੀ ਦਰਸ਼ਨ ਸਿੰਘ ਦਾ ਪਤਨੀ ਦੇ ਨਾਲ ਤਲਾਕ ਹੋ ਗਿਆ ਸੀ। ਉਹ ਵੱਖ-ਵੱਖ ਰਹਿਣ ਲੱਗ ਪਏ ਸਨ ਤੇ ਦਰਸ਼ਨ ਸਿੰਘ ਆਪ ਅਮਰੀਕਾ ਵਿਖੇ ਰੁਜ਼ਗਾਰ ਦੇ ਲਈ ਚਲਾ ਗਿਆ ਸੀ ਤੇ ਪੋਤਰੀ ਬਾਣੀ ਕੌਰ ਦਾ ਪਾਲਣ ਪੋਸ਼ਣ ਉਸ ਦੀ ਦਾਦੀ ਗੁਰਦੇਵ ਕੌਰ ਕਰ ਰਹੀ ਸੀ। ਥਾਣਾ ਮੁਖੀ ਦੇ ਵੱਲੋਂ ਗੁਰਦੇਵ ਕੌਰ ਦੇ ਬਿਆਨਾਂ ਤੇ ਜਿਹੜਾ ਮਾਮਲਾ ਉਹ ਦਰਜ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਘਰ ਦੇ ਵਿੱਚ ਮਿਸਤਰੀ ਲੱਗੇ ਹੋਏ ਸਨ ਜੋ ਕਿ ਟਾਇਲਾਂ ਲਗਾ ਰਹੇ ਸਨ। ਮਿਸਤਰੀਆਂ ਦੇ ਵੱਲੋਂ ਲੋਹੇ ਦਾ ਗੇਟ ਖੋਲ੍ਹ ਕੇ ਕੰਧ ਦੇ ਨਾਲ ਖੜਾ ਕਰ ਦਿੱਤਾ ਗਿਆ ਸੀ। ਬੱਚੀ ਖੇਡਦੀ ਖੇਡਦੀ ਉਸ ਗੇਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ ਤੇ ਭਾਰੀ ਗੇਟ ਉਸ ਬੱਚੀ ਤੇ ਡਿੱਗ ਪਿਆ, ਜਿਸ ਦੇ ਨਾਲ ਬੱਚੀ ਦੀ ਜਾਨ ਚਲੀ ਗਈ ਹੈ। ਦਰਅਸਲ ਬੱਚੀ ਨੂੰ ਜਦ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉੱਧਰ ਹੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ CCTV ਤਸਵੀਰਾਂ ਕਬਜ਼ੇ 'ਚ ਲਈਆਂ ਨੇ ਤੇ ਕਾਰਵਾਈ ਸ਼ੁਰੂ ਕੀਤੀ ਹੈ।
ਐਸਓ ਸਾਹਿਬ, ਜਿਹੜਾ ਹਾਦਸਾ ਵਾਪਰਿਆ, ਕੀ ਹੈ ਬੱਚਿਆਂ ਦਾ?
ਜੀ, ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ USA ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਤੇ ਉੱਪਰ ਡਿੱਗ ਪਿਆ ਤੇ
ਤੇ ਬੱਚੀ ਦੀ ਮੌਤ ਪਿੰਡ ਦੀ ਬੱਚੀ ਦੀ ਆ, ਕੀ ਹੈ?
ਬੱਚੀ ਫੱਟੜ ਹੋ ਗਈ। ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ। ਇਹ ਸਾਰੀ ਜਿਹੜੀ ਘਟਨਾ, ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ, ਸੀਸੀ ਕੈਮਰੇ ਜੀ, ਉਹਦੇ ਵਿੱਚ ਕੈਦ ਆ ਜੀ। ਉਹਦੇ ਵਿੱਚ ਅਸੀਂ ਦੇਖਿਆ ਵੀ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ। ਅਸੀਂ 74 ਦੀ ਕਾਰਵਾਈ ਹੈ, ਕੁਦਰਤੀ ਤੇ ਅਚਾਨਕ ਹੋਈ ਆ।
ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਕਿ 3 ਘੰਟੇ ਦੇ ਲਈ ਜੇਲ੍ਹ ਦੇ ਵਿੱਚੋਂ ਪੈਰੋਲ ਮਿਲੀ ਹੈ। ਦਰਅਸਲ ਭਰਾ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਹਾਈ ਕੋਰਟ ਦੇ ਵੱਲੋਂ ਬੀਤੇ ਕੱਲ੍ਹ ਇਜਾਜ਼ਤ ਦਿੱਤੀ ਗਈ। ਤਾਂ ਉੱਥੇ ਦੱਸ ਦਈਏ ਕਿ ਉਹਨਾਂ ਪਟੀਸ਼ਨ ਦਾਇਰ ਕਰਕੇ ਮੰਗ ਕੀਤੀ ਸੀ ਕਿ ਭਰਾ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ। ਤਾਂ ਉੱਥੇ ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਸਜ਼ਾ ਯਾਫਤਾ ਨੇ, ਤਾਂ ਉਹਨਾਂ ਨੂੰ 3 ਘੰਟਿਆਂ ਦੀ ਪੈਰੋਲ ਮਿਲੀ। ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਹੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ 3 ਘੰਟਿਆਂ ਦੀ ਪੈਰੋਲ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ 11 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਦੀ ਪੈਰੋਲ ਦਿੱਤੀ ਗਈ ਹੈ। ਦਰਅਸਲ ਇਸ ਪੈਰੋਲ ਦੇ ਵਿੱਚ ਉਹ ਆਪਣੇ ਵੱਡੇ ਭਰਾ ਕੁਲਵੰਤ ਸਿੰਘ ਦੇ ਭੋਗ ਦੇ ਵਿੱਚ ਸ਼ਾਮਲ ਹੋਏ। ਤਾਂ ਇਸੇ ਦੌਰਾਨ ਦੱਸ ਦਈਏ ਕਿ 2021 ਦੇ ਵਿੱਚ ਉਹਨਾਂ ਨੂੰ ਪਿਤਾ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ 1 ਘੰਟੇ ਦੀ ਪੈਰੋਲ ਮਿਲੀ ਸੀ। ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਡੇ ਭਰਾ ਕੁਲਵੰਤ ਸਿੰਘ, ਜਿਨ੍ਹਾਂ ਦੀ 4 ਨਵੰਬਰ ਨੂੰ ਮੌਤ ਹੁੰਦੀ ਹੈ ਤੇ ਕੈਨੇਡਾ ਦੇ ਵਿੱਚ ਉਹਨਾਂ ਦੀ ਜਾਨ ਗਈ ਸੀ, ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਰੱਖੀ ਗਈ। ਲੁਧਿਆਣਾ ਦੇ ਪਿੰਡ ਰਾਜੋਆਣਾ ਕਲਾਂ ਦੇ ਵਿੱਚ ਜਿਹੜੀ ਅੰਤਿਮ ਅਰਦਾਸ ਹੁੰਦੀ ਹੈ, ਤੇ ਇਸ ਮੌਕੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ 3 ਘੰਟਿਆਂ ਦੇ ਲਈ ਜੇਲ੍ਹ ਦੇ ਵਿੱਚੋਂ ਪੈਰੋਲ ਦਿੱਤੀ ਗਈ। ਦੋ ਭਰਾਵਾਂ ਦੇ ਵਿੱਚ ਖੂਨੀ ਝੜਪ ਦੇ ਚੱਲਦਿਆਂ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਦਾ ਕਤਲ ਕਰ ਦਿੱਤਾ ਗਿਆ। ਤਾਂ ਇੱਕ ਭਰਾ ਨੇ ਬੇਰਹਿਮੀ ਦੇ ਨਾਲ ਦੂਜੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ। ਦੱਸਿਆ ਜਾ ਰਿਹਾ ਹੈ ਕਿ ਮਾਛੀਵਾੜਾ ਸਾਹਿਬ ਦੇ ਨੇੜੇ ਇਤਿਹਾਸਕ ਪਿੰਡ ਝਾੜ ਸਾਹਿਬ ਵਿਖੇ ਸਰਹੰਦ ਨਹਿਰ ਦੇ ਕਿਨਾਰੇ ਦੋ ਮਸੇਰੇ ਭਰਾਵਾਂ ਵਿਚਾਲੇ ਖੂਨੀ ਝੜਪ ਹੋਈ ਸੀ ਤੇ ਇੱਕ ਭਰਾ ਨੇ ਦੂਜੇ ਭਰਾ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ। ਤੇ ਰਸ਼ਪਾਲ ਸਿੰਘ, ਉਮਰ 40 ਸਾਲ, ਜੋ ਕਿ ਹਲਕਾ ਮਜੀਠਾ ਦਾ ਰਹਿਣ ਵਾਲਾ, ਆਪਣਾ ਟਰੱਕ ਲੈ ਕੇ ਲੁਧਿਆਣਾ ਤੋਂ ਬੱਦੀ ਵੱਲ ਜਾ ਰਿਹਾ ਸੀ ਕਿ ਉੱਥੇ ਦੱਸ ਦਈਏ ਕਿ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਦੀ ਡੈੱਡ ਬੋਡੀ ਜਿਹੜੀ ਰੱਖੀ ਗਈ। ਦੂਜਾ ਭਰਾ ਚਮਕੌਰ ਸਾਹਿਬ ਸਮਰਾਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਝਾੜ ਸਾਹਿਬ ਵਿਖੇ ਆਪਸ ਦੇ ਵਿੱਚ ਜਿਹੜੀ ਝੜਪ ਹੁੰਦੀ ਹੈ ਤੇ ਪਰਿਵਾਰਕ ਕਲੇਸ਼ ਇਹਨਾਂ ਦੇ ਵਿੱਚ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਕਿ ਇੱਕ ਦੂਜੇ ਦੇ ਉੱਪਰ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ। ਖੂਨੀ ਝੜਪ ਹੋਈ, ਜਿਸ ਦੇ ਵਿੱਚ ਕਿ ਚਮਕੌਰ ਸਿੰਘ ਨੇ ਰਸ਼ਪਾਲ ਸਿੰਘ ਦੀ ਗਰਦਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਉੱਥੇ ਉਸ ਦੀ ਮੌਤ ਹੋ ਗਈ ਹੈ ਤੇ ਦੂਜਾ ਭਰਾ ਜ਼ਖਮੀ ਹੈ, ਜਿਸ ਨੂੰ ਕਿ ਪੁਲਿਸ ਨੇ ਹਸਪਤਾਲ ਦਾਖਲ ਕਰਵਾਇਆ। ਦੱਸਦੀ ਕਿ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਪਹੁੰਚੀ ਤਾਂ ਰਸ਼ਪਾਲ ਸਿੰਘ ਦੀ ਮੌਤ ਹੋ ਚੁੱਕੀ ਸੀ ਤੇ ਚਮਕੌਰ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਪੁਲਿਸ ਨੇ ਹਸਪਤਾਲ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਪੁਲਿਸ ਹੁਣ ਜਾਂਚ ਕਰ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ। ਉਧਰ ਡਾਕਟਰ ਦਾ ਕਹਿਣਾ ਹੈ ਕਿ ਦੋ ਟਰੱਕ ਡਰਾਈਵਰਾਂ ਦੀ ਇੱਥੇ ਲੜਾਈ ਹੋਈ ਸੀ। ਰਿਸ਼ਪਾਲ ਸਿੰਘ ਦੀ ਮੌਕੇ ਤੇ ਜਾਨ ਗਈ ਤੇ ਚਮਕੌਰ ਸਿੰਘ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ।
ਕੀ ਨਾਮ ਹੈ ਸਰ?
ਮੇਰਾ ਡਾਕਟਰ ਹਿਤੇਸ਼ ਜੀ।
ਡਾਕਟਰ ਸਾਹਿਬ, ਇੱਕ ਰਾਤ ਡੈਡ ਬੋਡੀ ਆਈ ਹੈ, ਕੀ ਕੇਸ ਆ ਤੇ ਕਿੰਨੀ ਕੁ ਉਮਰ ਹੈ?
ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:10 ਤੇ ਆਈ ਸੀ ਸਵੇਰੇ ਜੀ, ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ, ਜਿਵੇਂ ਪੁਲਿਸ ਨੇ ਸਾਨੂੰ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ, ਚਾਟ ਸਾਹਿਬ ਦੇ ਕਰੀਬ ਦੱਸਿਆ ਗਿਆ।
ਕੀ ਨਾਮ ਹੈ?
ਤੇ ਨਾਮ ਰੁਸ਼ਪਾਕ ਸਿੰਘ ਹੈ ਜੀ, ਪਿਤਾ ਦਾ ਨਾਮ ਵੀਰ ਸਿੰਘ ਤੇ 40 ਕੁ ਸਾਲ ਦੇ ਤਕਰੀਬਨ ਉਮਰ ਹੈ।
ਕਿੰਨੀ ਕੁ ਉਮਰ? ਕੀ ਲੱਗਦਾ ਕਿ ਇੰਜਰੀ ਕੋਈ ਬ੍ਰੌਡ ਹੈ ਇਸ ਤਰ੍ਹਾਂ ਦੀ?
ਸਾਡੇ ਕੋਲ ਤਾਂ ਬਰੋਡ ਡੈਡ ਹੀ ਆਇਆ ਸੀ, ਬਾਕੀ ਉਹਦਾ ਪੋਸਟਮਾਰਟਮ ਕੀਤਾ ਜਾਊਗਾ ਜੀ, ਜੋ ਵੀ ਇੰਜਰੀਜ਼ ਵਗੈਰਾ ਫਿਰ ਦੱਸਿਆ ਜਾਊਗਾ।
ਕੁਝ ਪਤਾ ਕਿਸੇ ਚੀਜ਼ ਨਾਲ ਮਾਰਿਆ, ਕਿਸ ਚੀਜ਼ ਨਾਲ ਮਾਰਿਆ ਕੋਈ?
ਇਹਦੇ ਬਾਰੇ ਹਜੇ ਕੋਈ ਕੁਝ ਨਹੀਂ ਕਿਹਾ ਜਾ ਸਕਦਾ।
ਕੋਈ ਹੋਰ ਵੀ ਇਹਦੇ ਨਾਲ?
ਇਹਦਾ ਐਂਟੀ ਪਾਰਟੀ ਕਹਿ ਸਕਦੇ ਹਾਂ ਜਿਹਦੇ ਨਾਲ ਹੋਇਆ ਬੇਸਿਕਲੀ, ਉਹ ਵੀ ਆਇਆ ਹੈਗਾ ਸਾਡੇ ਕੋਲ। ਤੇ ਉਹਦਾ ਹੈਗਾ ਚਮਕੌਰ ਸਿੰਘ।
ਉਹਦਾ ਨਾਮ ਕੀ ਹੈ? ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਵੀ 37, 30 37 ਸਾਲ ਦੀ ਉਮਰ।
ਉਹਦੇ ਸੱਟਾਂ ਹੈਗੀਆਂ ਨੇ?
ਉਹਦੇ ਥੋੜੀ ਬਹੁਤੀ ਸੱਟਾਂ ਹੈਗੀਆਂ ਨੇ।
ਉਹ ਕੀ ਲੱਗਦਾ ਕਿਸ ਚੀਜ਼ ਨਾਲ ਮਾਰੇ ਨੂੰ?
ਉਹ ਬਾਕੀ ਅਸੀਂ ਉਹਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ, ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਨਾਰਮਲ ਹੈ ਜਾਂ ਸੀਰੀਅਸ?
ਨਹੀਂ, ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ।
ਠੀਕ।
ਕੀ ਰਿਸ਼ਤੇਦਾਰ ਵਗੈਰਾ ਨੇ ਜਾਂ ਕਿੱਦਾਂ ਦੋਸਤ ਨੇ?
ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ।
ਇਹ ਨਾ ਜੀ ਰਾਤ ਸਾਨੂੰ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ। ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਵੀ ਇੰਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ 'ਤੇ ਸਪੌਟ ਬੇਸਡ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਹਦੇ ਤਹਿਤ ਚੱਲਦਿਆਂ ਜਦੋਂ ਮੈਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ਈਆਰਬੀ ਜਿਹੜੀ ਪਾਰਟੀ ਆ ਉਹ ਮੌਕੇ 'ਤੇ ਆ ਗਈ ਤੇ 2-3 ਮਿੰਟ ਬਾਅਦ ਐਸਐਚਓ ਸਾਹਿਬ ਮੌਕੇ 'ਤੇ ਆ ਗਏ ਸੀ। ਮੌਕੇ 'ਤੇ ਆ ਕੇ ਜਿਹੜਾ ਦੋਨਾਂ ਕਜ਼ਨ ਸੀ ਆਪਸ ਦੇ ਵਿੱਚ, ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ, ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਮੀਡੀਏਟਲੀ ਨਹੀਂ ਮੌਕੇ 'ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ। ਚਮਕੌਰ ਸਿੰਘ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ, ਉਹਨੂੰ ਹਸਪਤਾਲ ਦਾਖਲ ਕਰਾਇਆ।
ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ। ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼।
ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ? ਦੋਵੇਂ ਕਿੱਦਾਂ ਆਪਸ ਵਿੱਚ ਮਿਲੇ ਇੱਥੇ ਸਰ?
ਦੋਨਾਂ ਦੀ ਲੜਾਈ, ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਬੱਦੀ ਜਾ ਰਿਹਾ ਸੀ, ਜਿਹੜਾ ਚਮਕੌਰ ਸਿੰਘ ਹੈ ਇਹ ਬੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ, ਲੁਧਿਆਣਾ ਸਾਈਡ। ਇਹ ਦੋਨਾਂ ਇੱਕ ਦੂਜੇ ਦੇ ਦੀ ਰੰਜਿਸ਼ਬਾਜੀ ਆਲਰੇਡੀ ਚੱਲ ਰਹੀ ਸੀ। ਜਦੋਂ ਉਹਨੇ ਰਿਸ਼ਪਾਲ ਸਿੰਘ ਨੇ ਦੇਖਿਆ, ਉਹਨੇ ਵੀ ਆਪਣੀ ਗੱਡੀ ਰੋਕ ਲਈ, ਦੋਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ। ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ, ਜਿਹੜਾ 52 ਇਅਰ ਓਲਡ ਦੀ ਡੈਥ ਹੋ ਗਈ ਹੈ। ਜਿਹੜਾ ਚਮਕੌਰ ਸਿੰਘ ਸੀ 36 ਇਅਰ ਓਲਡ, ਇਹ ਇੰਜਰਡ ਹੋਇਆ ਸੀ, ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ, ਰਿਸ਼ਪਾਲ ਸਿੰਘ ਤੇ ਚਮਕੌਰ?
ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ, ਜਿਹੜਾ ਰਿਸ਼ਪਾਲ ਸਿੰਘ ਦਾ ਪਿੰਡ ਆ ਇਹਦਾ ਗਮਾਨਪੁਰ ਪੈਂਦਾ।
ਛੇ ਭੈਣਾਂ ਦੇ ਇਕਲੌਤੇ ਭਰਾ ਦੇ ਨਾਲ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੌਰਾਨ ਕਿ ਉਸ ਦੀ ਮੌਤ ਹੋ ਗਈ ਹੈ। ਦਰਅਸਲ ਅੰਮ੍ਰਿਤਸਰ ਦਾ ਇਹ ਮਾਮਲਾ ਹੈ, ਜਿੱਥੇ ਦੇਰ ਰਾਤ ਅੰਮ੍ਰਿਤਸਰ ਦੇ ਤੇਜ ਨਗਰ ਚੌਂਕ ਦੇ ਵਿੱਚ ਆਹਮੋ ਸਾਹਮਣੇ ਮੋਟਰਸਾਈਕਲ ਤੇ ਐਕਟਿਵਾ ਦੀ ਟੱਕਰ ਹੁੰਦੀ ਹੈ, ਜਿਸ ਨੂੰ ਲੈ ਕੇ ਨੌਜਵਾਨ ਆਪਸ ਦੇ ਵਿੱਚ ਲੜਾਈ ਝਗੜਾ ਕਰਨ ਲੱਗ ਪੈਂਦੇ ਨੇ ਤੇ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਐਕਟਿਵਾ ਸਵਾਰ ਨੌਜਵਾਨਾਂ ਵੱਲੋਂ ਮੋਟਰਸਾਈਕਲ ਵਾਲੇ ਨੌਜਵਾਨ ਦੇ ਪਿਤਾ ਜਦ ਲੜਾਈ ਛੁਡਾਉਣ ਆਉਂਦੇ ਨੇ ਤਾਂ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਹੀ ਮੌਤ ਹੋ ਗਈ ਹੈ। ਸਾਰੀ ਉੱਥੇ ਘਟਨਾ ਜਿਹੜੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੁੰਦੀ ਹੈ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜੀ ਗਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਭਾਈ ਆਪਣਾ?
ਮੇਰਾ ਨਾਮ ਤਨਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਦੇ।
ਤੇ ਰਾਤੀ ਕੀ ਗੱਲ ਹੋਈ ਹੈ?
ਰਾਤੀ ਗੱਲ ਹੋਈ, ਛੋਟਾ ਭਰਾ ਐਕਟਿਵਾ ਲੈ ਕੇ ਗਿਆ ਸੀ, ਉੱਧਰੋਂ ਦੋ ਮੁੰਡੇ ਆਏ, ਬੜੀ ਤੇਜ਼ ਆਉਂਦੇ ਸੀ।
ਹੂੰ।
ਐਕਟਿਵਾ ਲੈ ਕੇ ਉਹਨਾਂ ਨੇ ਵਿੱਚ ਮਾਰੀ ਆ
ਹੈਲੋ, ਭੇਜਦਾ ਮੈਂ ਕਿਹਾ ਇੱਕ ਮਿੰਟ।
ਹੂੰ।
ਅਤੇ ਛੋਟਾ ਭਰਾ ਕਹਿੰਦਾ ਕਿ ਹੌਲੀ ਆ ਜਾਂਦੇ, ਇੰਨੀ ਗੱਲ ਤੋਂ ਬਸ ਉਹ ਗਾਲੋ ਗਾਲੀ ਗਾਲਾਂ ਕੱਢਣ ਲੱਗ ਪਏ ਆ।
ਠੀਕ ਹੈ, ਭੇਜਦਾ ਭੇਜ ਦਿੰਦਾ, 2 ਮਿੰਟ ਲੱਗਣੇ।
ਮੇਰੇ ਹਿਸਾਬ ਨਾਲ ਉਹਨਾਂ ਨੇ ਡਰਿੰਕ ਡਰੁੰਕ ਵੀ ਕੀਤੀ ਸੀ।
ਕਿੰਨੇ ਜਾਣੇ ਸੀ ਮੋਟਰਸਾਈਕਲ ਤੇ?
ਮੋਟਰਸਾਈਕਲ 'ਤੇ ਐਕਟਿਵਾ 'ਤੇ ਸੀ ਦੋ ਜਣੇ ਸੀ
ਐਕਟਿਵਾ 'ਤੇ ਸੀ ਦੋ ਜਣੇ।
ਅੱਛਾ।
ਅਤੇ ਛੋਟਾ ਭਰਾ ਵੀ ਐਕਟਿਵਾ 'ਤੇ ਸੀ। ਉਹਨਾਂ ਨੇ ਬੜੀ ਜ਼ੋਰ ਦੀ ਮਾਰੀ, ਉਹ ਕਹਿੰਦਾ ਉਹਨਾਂ ਕੋਲ ਉਹਨਾਂ ਦੀ ਐਕਟਿਵਾ ਨਹੀਂ ਬੈਲੈਂਸ ਹੋਣ ਦੀ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਮੈਂ ਵੇਖਿਆ ਇਹਨੂੰ ਮੋੜ 'ਤੇ ਖਲੋਤੇ ਅਤੇ ਮੈਂ ਭੱਜਾ ਭੱਜਾ ਗਿਆ ਵਾਂ ਮੋਟਰਸਾਈਕਲ ਲੈ ਕੇ ਅਤੇ ਉਹਨਾਂ ਚਿਰ ਨੂੰ ਉਹ ਹੱਥੋਂ ਪਾਈ ਹੋਣ ਲੱਗ ਪਏ।
ਹੂੰ।
ਡੈਡੀ ਨੂੰ ਫੋਨ ਲਾਇਆ ਉਹਨਾਂ ਨੇ, ਗਾੜੀ ਮੁੰਡੇ ਸੱਦ ਲਏ।
ਹੂੰ।
ਮੁੰਡੇ ਸੱਦੇ ਆ, ਡੈਡੀ ਆਏ ਆ, ਡੈਡੀ ਨੇ ਛਡਾਇਆ ਵਾ, ਇਹਦੇ ਚਪੇੜਾਂ ਮਾਰੀਆਂ ਵਾ, ਮੈਨੂੰ ਪਿੱਛੇ ਕੀਤਾ ਵਾ ਅਤੇ ਉਹ ਸਗੋਂ ਨਹੀਂ ਪਿੱਛੇ ਹੋਏ, ਡੈਡੀ ਨੂੰ ਧੱਕਾ ਮਾਰ ਕੇ ਸੁੱਟਤਾ ਵਾ।
ਹੂੰ।
ਅਤੇ ਜਦੋਂ ਅਸੀਂ ਡੈਡੀ ਨੂੰ ਉਹਨਾਂ ਗਾੜੀ ਹੱਥ ਜੋੜੇ ਆ ਕਿ ਹਾਂ ਵੀ ਸਾਨੂੰ ਛੱਡ ਦਿਉ, ਛੱਡ ਦਿਉ, ਡੈਡੀ ਨੂੰ ਚੁੱਕ ਲੈਣ ਦਿਉ, ਡੈਡੀ ਨੂੰ ਚੁੱਕ ਲੈਣ ਦਿਉ, ਡੈਡੀ ਨੂੰ ਵੀ ਨਹੀਂ ਚੁੱਕਣ ਦਿੱਤਾ।
CCTV
ਹੂੰ ਹੂੰ ਹੂੰ।
ਉੱਤੇ ਉਹਨਾਂ ਨੇ ਲੱਤਾਂ ਮਾਰੀਆਂ ਛਾਤੀ 'ਤੇ, ਛਾਤੀ 'ਤੇ ਲੱਤਾਂ ਮਾਰ ਮਾਰ ਕੇ ਉਹਨਾਂ ਦਾ ਬੁਰਾ ਹਾਲ ਕਰਤਾ।
ਕੈਮਰੇ ਦੀ ਫੋਟੋ ਹੈਗੀ ਆ।
ਸਾਨੂੰ ਵੀ, ਸਾਨੂੰ ਚੁੱਕਦੇ ਚੁੱਕਦੇ ਚਪੇੜਾਂ ਮਾਰੀਆਂ।
ਤੇ ਕਿੰਨੇ ਨੌਜਵਾਨ ਸੀ?
ਨੌਜਵਾਨ ਹੈਗੇ, 8-9 ਜਣੇ ਹੈਗੇ।
ਹੂੰ, ਜਿਹੜੇ ਬਾਅਦ ਚ ਬੁਲਾਏ ਉਹਦੇ ਵੱਲੋਂ?
ਹਾਂ, ਪਹਿਲੋਂ ਦੋ ਜਣੇ ਸੀ, ਬਾਅਦ 'ਚ ਉਹਨੇ ਦੋ ਚਾਰ ਹੋਰ ਬੁਲਾਏ, ਫੇਰ ਆ ਗਏ ਦੋ ਚਾਰ।
ਹੂੰ। ਤਾਂ ਤੁਸੀਂ ਪਹਿਚਾਣਦੇ ਹੋ ਬੰਦਿਆਂ ਨੂੰ ਜਿਨ੍ਹਾਂ ਦੇ ਵੱਲੋਂ ਲੜਾਈ ਝਗੜਾ ਕੀਤਾ ਗਿਆ ਰਾਤੀ?
ਤਿੰਨ ਚਾਰ ਜਣੇ ਜਾਣਦੇ ਬਸ, ਬਾਕੀ ਤਾਂ ਪਤਾ ਨਹੀਂ।
ਹੂੰ, ਤੁਹਾਡੇ ਮੁਹੱਲੇ ਦੇ ਹੀ ਹੈ?
ਮਤਲਬ ਥੋੜ੍ਹੇ ਜਿਹੇ ਲਾਗੇ ਰਹਿੰਦੇ ਆ।
ਹੂੰ।
ਨੇੜੇ।
ਤਾਂ ਉਹਨਾਂ ਦਾ ਨਾਂ ਲਿਖਾਏ ਗਏ ਤੁਹਾਨੂੰ ਹੁਣ ਥਾਣੇ?
ਨਾਂ ਲਿਖਾਏ ਥਾਣੇ।
ਹਾਂਜੀ, ਨਾਂ ਲਿਖਾ ਤੇ।
ਹੂੰ।
ਤਾਂ ਪੁਲਿਸ ਦੇ ਵੱਲੋਂ ਕਿਸੇ ਦੀ ਗ੍ਰਿਫਤਾਰੀ ਕੀਤੀ ਗਈ ਇਸ ਮਾਮਲੇ ਦੇ ਵਿੱਚ?
ਅਜੇ ਤੱਕ ਨਹੀਂ, ਪੁਲਿਸ ਵਾਲੀ ਸੁਣਦੇ ਨਹੀਂ ਆ।
ਹਜੇ ਤੱਕ ਕੁਛ ਨਹੀਂ ਹੋਇਆ, ਕੋਈ ਸੁਣਵਾਈ ਨਹੀਂ ਹੋਈ ਜੇ।
ਹਾਂ ਹਾਂ।
ਅਤੇ।
ਪਰਚਾ 302 ਦਾ ਬਣਦਾ ਸੀ, 304 ਦਾ ਬਣਾਇਆ।
ਹਾਂਜੀ। ਹਾਂ।
ਕਹਿੰਦੇ ਜੀ 304 ਦਾ ਹੀ ਪਰਚਾ, ਜਿੱਥੇ ਕਿ ਕਤਲ ਹੋਇਆ, ਜ਼ਬਰਦਸਤ ਕਤਲ ਹੋਇਆ, ਬਹੁਤ ਜ਼ਬਰਦਸਤ ਸੀਸੀਟੀਵੀ ਕੈਮਰੇ ਦੀਆਂ ਫੋਟੋਜ਼ ਹੈਗੀਆਂ ਨੇ, ਠੀਕ ਹੈ, ਜਿਹਦੇ ਵਿੱਚ ਉਹ ਕੁੱਟਣ ਡਏ ਆ, ਬੱਚੇ ਚੁੱਕਣ ਡਏ ਆ।
ਹੂੰ ਹੂੰ ਹੂੰ। ਕਾਰਨ ਕੀ ਆ, ਪੁਲਿਸ ਵੱਲੋਂ ਕਿਉਂ ਨਹੀਂ ਫੜੇ ਜਾ ਰਹੇ ਬੰਦੇ ਜੀ?
ਬਸ ਉਹਨਾਂ ਨੇ ਸਮਝ ਲਓ ਕਿ ਕੁਛ ਨਾ ਕੁਛ ਕਰ ਦਿੱਤਾ, ਉਹ ਚੱਕਰ ਚੱਲ ਗਿਆ ਰਾਤ ਦਾ ਹੀ।
ਹੂੰ।
ਉਹਨਾਂ ਨੇ ਬਿਲਕੁਲ ਕੋਈ ਪੈਰਵਾਈ ਨਹੀਂ ਕੀਤੀ। 304 ਦਾ ਪਰਚਾ ਕੀਤਾ, ਜਿੱਥੇ ਕਿ 302 ਦਾ। ਅਸੀਂ ਅੱਗੇ ਤੱਕ ਜਾਵਾਂਗੇ, ਸੀਪੀ ਸਾਹਿਬ ਨੂੰ ਰਿਪੋਰਟ ਦਿਆਂਗੇ।
ਕਿੱਡੀ ਕੁ ਵੱਡੀ ਅਣਗਹਿਲੀ ਆ, ਰਾਤ ਦਾ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ ਜੀ ਪੁਲਿਸ ਦੇ ਵੱਲੋਂ।
ਪਰਚਾ ਹੁਣ ਦਰਜ ਕੀਤਾ ਵਾ, ਪਰ 304 ਦਾ ਪਰਚਾ ਦਰਜ ਕੀਤਾ ਵਾ।
ਹੂੰ ਹੂੰ
ਬੋਡੀ ਵੀ ਜਿਹੜੀ ਆ ਇੱਥੇ ਪਈ ਹੋਈ ਆ। FRI ਅਜੇ ਤੱਕ ਨਹੀਂ ਦਿੱਤੀ। FRI ਦੇ ਤਰਲੇ ਕੱਢ ਕੇ ਆ ਗਏ ਆ।
ਹੂੰ ਹੂੰ
ਹੁਣ ਟਾਈਮ ਦੇਖੋ ਕੀ ਹੋ ਗਿਆ, ਅਜੇ ਤੱਕ ਟਾਈਮ ਦੇ ਇਸ ਟਾਈਮ ਦੇ ਉੱਤੇ FRI ਨਹੀਂ ਦਿੱਤੀ ਉਹਨਾਂ ਨੇ।
ਹੂੰ। ਤੇ ਕਿੰਨੇ ਜਣੇ ਨਾਂ ਲਿਖਾਏ ਗਏ ਤੁਹਾਡੇ ਵੱਲੋਂ ਉਹਦੇ ਵੱਲੋਂ?
ਸਾਡੇ ਕੋਲ ਚੌਂ ਜਣਿਆਂ ਦਾ ਅਸੀਂ ਨਾਂ ਲਿਖਾਇਆ, ਬਾਕੀ ਸਾਰੇ ਆ ਉਹ ਅਸੀਂ ਜਾਣਦੇ ਨਹੀਂ ਉਹਨਾਂ ਨੂੰ, ਅਣਪਛਾਤੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਇਹਨਾਂ ਨੇ ਸੱਦਿਆ ਸੀ।
ਹੂੰ ਹੂੰ।
ਚਾਰ ਬੰਦੇ ਪਛਾਣੇ ਆ ਜਿਹਦੀ।
ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ, ਇਨਸਾਫ ਨੂੰ।
ਹਾਂਜੀ, ਬਹੁਤ ਇਨਸਾਫ ਬਹੁਤ ਜ਼ਰੂਰੀ ਆ ਜੀ।
ਹੂੰ
ਜੇ ਇਨਸਾਫ ਨਹੀਂ ਮਿਲੇਗਾ ਤਾਂ ਦੁਨੀਆ ਮਰ ਜਾਏਗੀ। ਇਸ ਤਰ੍ਹਾਂ ਲੋਕੀ ਧੱਕੇ ਖਾਂਦੇ ਰਹਿਣਗੇ, ਪੁਲਿਸ ਵਾਲੇ ਧੱਕੇ ਮਾਰਦੇ ਰਹਿਣਗੇ ਇਹਨਾਂ ਨੂੰ।
ਹੂੰ। ਤੇ ਲੱਗਦਾ ਕਿ ਰਾਤ ਦਾ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ।
ਹਾਲਾਤ ਬਹੁਤ ਮਾੜੇ ਆ, ਬਹੁਤ ਮਾੜੇ ਹੋ ਚੁੱਕੇ ਆ, ਠੀਕ ਹੈ।
ਹੂੰ
ਪੁਲਿਸ ਵਾਲੇ ਉਹ ਪੈਸੇ ਖਾ ਕੇ ਸਭ ਕੁਝ ਬੇੜਾ ਗਰਕ ਕਰ ਦਿੰਦੇ ਆ।
ਹੂੰ
ਜਿਹਨਾਂ ਦਾ ਚੰਗਾ ਬੰਦਾ ਮਰ ਗਿਆ, ਬਨੋ ਨਾਈਸ ਬੰਦਾ ਸੀ, ਅਮਰਧਾਰੀ ਬੰਦਾ ਸੀ, ਜਿਹਨੂੰ ਮਾਰਤਾ ਇਹਨਾਂ ਨੇ।
ਹੂੰ ਹੂੰ ਹੂੰ
6 ਭੈਣਾਂ ਦਾ ਇਕੱਲਾ ਭਰਾ ਸੀ,
ਹੂੰ ਹੂੰ।
ਘਰ ਦਾ ਮੁੱਢ ਉਹੀ, ਸਭ ਕੁਝ ਕਰਨ ਵਾਲਾ ਉਹ ਸੀ।
ਇੱਥੇ ਪਹੁੰਚੇ ਜੀ?
ਇਹ ਆਈਓ ਜਿਹੜਾ ਆਈਓ ਦੱਸੇਗਾ, ਠੀਕ ਹੈ ਜੀ।
ਕਾਰਨ?
ਆਈਓ ਦੱਸੇਗਾ, ਉਹਨੂੰ ਪਤਾ ਸਾਰਾ ਜੋ ਕੁਝ ਹੋਇਆ।
ਅੱਛਾ ਜੀ, ਤੁਹਾਨੂੰ ਨਹੀਂ ਪਤਾ?
ਸਾਨੂੰ ਸਾਨੂੰ ਮੈਂ ਪੋਸਟਮਾਰਟਮ ਕਰਾਉਣਾ ਹੈ ਜੀ, ਬਸ ਬਸ।
ਤੁਹਾਨੂੰ ਨਹੀਂ ਜੀ ਪਤਾ? ਅੱਛਾ ਜੀ। ਹੂੰ
ਕਿਹਦਾ ਕਰਾਉਣਾ ਹੈ, ਕੁਝ ਪਤਾ ਤੁਹਾਨੂੰ? ਕੀ ਕਾਰਨ ਕੀ ਆਇਆ ਜਿਹੜਾ?
ਕਾਰਨ ਉਹ ਆਈਓ ਦੱਸੇਗਾ ਜੀ।
ਹੂੰ।
ਤੁਸੀਂ ਨਹੀਂ ਦੱਸ ਸਕਦੇ?
ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ। ਆਈਓ ਦੱਸੇਗਾ। ਮੈਂ ਪੋਸਟਮਾਰਟਮ ਕਰਾਉਣ ਆਇਆ ਮੰਗਲ ਸਿੰਘ ਦਾ।
ਤੇ ਫਿਰ ਤੁਸੀਂ ਪੋਸਟਮਾਰਟਮ ਨਾ ਕਰਾਉਣ ਆਉਂਦੇ, ਫਿਰ ਤੁਸੀਂ ਕੀ ਕਰਨ ਆਏ ਇੱਥੇ?
ਨਹੀਂ, ਫਿਰ ਮੈਂ ਚੱਲਦਾ।
ਤੁਸੀਂ।
ਤੁਸੀਂ ਇੱਥੇ ਆਪਣੀ ਡਿਊਟੀ ਤੇ ਆਏ ਹੋ, ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਜਿਹੜੀਆਂ ਉਹ ਕਈ ਕਾਗਜ਼ ਤੁਸੀਂ ਥਾਣੇ ਛੱਡ ਆਏ ਹੋ।